ਜੇ ਮਨ ਖੜਿਆ ਨਹੀਂ ਨਾ ਕਿਸੇ ਗੱਲ ਤੇ, ਮੰਨਿਆ ਨਹੀਂ ਹੈ, ਮੰਨਣ ਵਾਲੇ ਪਾਸੇ ਨਹੀਂ ਆਇਆ, ਫਿਰ ਚਾਹੇ ਸਾਰੀ ਜ਼ਿੰਦਗੀ ਪੜ੍ਹਦੇ ਰਹੋ ਕੀ ਹੋਇਆ। ਪੜ੍ਹੀਏ ਜੇਤੇ ਸਾਸ,
ਨਾਨਕ ਲੇਖੈ ਇਕ ਗਲ ਹੋਰ ਹਉਮੈ ਝਖਣਾ ਝਾਖ।
ਨਾਨਕ ਲੇਖੇ ਇੱਕ ਗੱਲ ਹੋਰ ਹੋਵੇ ਚੱਕਰ, ਬਸ ਇੱਕੋ ਗੱਲ ਲੇਖੇ ਹੈ, ਉਹ ਕਿਹੜੀ ਹੈ? ਉਹ ਇਹ ਹੈ ਵੀ ਮੰਨੇ ਦੇ ਬਿਨਾਂ, ਜਿਹੜਾ ਮੰਨਣਾ ਨਹੀਂ ਨਾ ਹੈ ਉਹਦੇ ਬਿਨਾਂ ਪੜ੍ਹ, ਬੁੱਝਣ ਦੇ ਬਿਨਾਂ, ਐ ਕਹੋ ਪੜ੍ਹਿਆ ਨਾ ਹੀ ਭੇਦ
ਬੁੱਝੈ
ਬੁੱਝਣ ਦੇ ਬਿਨਾਂ ਪੜ੍ਹਨ ਦਾ ਕੋਈ ਫਾਇਦਾ ਨਹੀਂ। ਪੜ੍ਹਦੇ ਰਹੋ, ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਜੇ ਪੜ੍ਹ ਕੇ ਬੁੱਝਿਆ ਕੁਝ ਨਹੀਂ ਤਾਂ ਉਹ ਪੜ੍ਹਨ ਦਾ ਕੋਈ ਫਾਇਦਾ ਨਹੀਂ। ਬਿਨ ਬੁੱਝੇ ਪਸ਼ੂ ਢੋਰ, ਸਾਰੀ ਉਮਰ ਪਸ਼ੂ ਢੋਰੇ ਰਹੇ।
ਢੋਰ।
ਲੇਖੇ ਐ ਸਿਰਫ ਬੁੱਝਣ, ਜਿਨ੍ਹਾਂ ਨੇ ਬੁੱਝ ਲਿਆ ਉਹਨਾਂ ਨੇ ਪ੍ਰਾਪਤ ਕਰ ਲਿਆ ਕੁਝ, ਜੇ ਬੁੱਝਿਆ ਨਹੀਂ ਹੈਗਾ ਕੁਝ ਨਹੀਂ ਪ੍ਰਾਪਤ, ਬੁੱਝਣ ਨਾ ਪ੍ਰਾਪਤੀ। ਫੂਟੇ ਛੇ ਹਜ਼ਾਰ, ਜਿਹੜਾ ਚੀਜ਼ ਪੁਰਾਣੀ ਹੋ ਜਾਂਦੀ ਹੈ, ਬੇੜਾ ਗਲ ਜਾਂਦਾ, ਹਜ਼ਾਰਾਂ ਛੇਕ ਹੋ ਗਏ, ਝੂਠ 'ਚ ਛੇਕ ਕਰੇ ਦਿੰਦਾ। ਜੇ ਤਰਕ ਵੱਜਦੇ ਨੇ ਗਿਆਨ ਦੇ ਤੀਰ, ਸਵਾਲ ਕਰਦੇ ਨੇ ਆਵੇ ਉਹ ਝੂਠ ਦੇ ਵਿੱਚ ਸੁਰਾਖ ਹੋ ਜਾਂਦੇ ਨੇ।
ਸ਼ਲੋਕ ਮਹੱਲਾ ਪਹਿਲਾ। Padh padh gaddi ladie ਪੜਿ ਪੜਿ ਭਰੀਐ ਸਾਥ।
Padh padh gaddi ਲੱਦੀ ਹੈ, ਪੜ੍ਹਾਈ ਕਰ ਕਰਕੇ ਗੱਡੇ ਕਿਤਾਬਾਂ ਦੇ ਰੱਖ ਦਿੱਤੇ ਇੱਕ ਪਾਸੇ, ਪੜ੍ਹ ਪੜ੍ਹ ਭਰੀਐ ਸਾਥ।
ਭਰੀਐ ਸਾਥ।
ਆ ਜਿਹੜੇ ਨਾਲ ਚੱਲਦੇ ਤੇ ਆਦਮੀ ਉਹਨਾਂ ਦੇ ਪੰਡਾਂ ਬੰਨੀਆਂ ਕਿਸੇ ਨੇ ਸਾਥੀ ਦੇ ਉੱਤੇ ਰੱਖੀਆਂ ਹੋਈਆਂ ਨੇ, ਉਹ ਗਿਆਨ ਚਰਚਾ ਕਰਦੇ ਫਿਰਦੇ ਹੁੰਦੇ ਸੀ ਨਾ, ਜਿਹਨੂੰ ਸ਼ਾਸਤਰਾਰਥ ਕਹਿੰਦੇ ਸੀ, ਪੰਡਤ ਫਿਰਦੇ ਸੀ ਨਾ, ਬੇੜੀਆਂ ਤੇ ਚੜ੍ਹੇ ਫਿਰਦੇ ਸੀ ਦਰਿਆਵਾਂ ਦੇ ਕਿਨਾਰੇ, ਦਰਿਆਵਾਂ ਦੇ ਹੁਣ ਜਾਣਾ ਬੇੜੀ ਦੇ ਰਸਤੇ ਸੀ ਜਾਂ ਗੱਡਿਆਂ ਤੇ ਰੱਖ ਲਏ ਕਿਸੇ ਨੇ ਦੋ ਚਾਰ, ਜਿੰਨਾ ਕੋਈ ਵੱਡਾ ਹੋਇਆ ਕਿਸੇ ਨੇ ਦੋ ਚਾਰ ਬੰਦੇ ਨਾਲ ਰੱਖੇ ਨੇ, ਉਹਨਾਂ ਦੇ ਸਿਰ ਤੇ ਕਿਤਾਬਾਂ ਧਰੀਆਂ ਹੋਈਆਂ ਨੇ, ਭਰੀਏ ਸਾਥ। ਪੜ੍ਹ ਪੜ੍ਹ ਬੇੜੀ, ਕੋਈ ਕੋਈ ਬੇੜੀਆਂ ਦੇ ਵਿੱਚ ਲੱਦੀ ਫਿਰਦਾ।
ਪੜਿ ਪੜਿ ਬੇੜੀ ਪਾਈਐ ਪੜਿ ਪੜਿ ਗੱਡੀਏ ਖਾਤ। ਪੜਿ ਪੜਿ ਗੱਡੀਏ ਖਾਤ।
ਕਈਆਂ ਨੇ ਜਿਹੜੇ ਮਰ ਜਾਂਦੇ ਸੀ ਨਾ, ਜਿਨ੍ਹਾਂ ਦੇ ਉਹਨਾਂ ਦੇ ਗ੍ਰੰਥ ਖਾਤਿਆਂ 'ਚ ਗੜ ਦਿੰਦੇ ਸੀ, ਕਿਸੇ ਨੂੰ ਨਹੀਂ ਸੀ ਦਿੰਦੇ ਉਹਨਾਂ ਦੇ ਘਰ ਦੇ। ਆਏ ਵੀ ਇੱਥੇ ਰਹੀ ਹੈ। ਜੇ ਕੋਈ ਗੁਣ ਆ ਗਿਆ ਨਾ ਕਿਸੇ ਕੋਲ ਹਿੰਦੁਸਤਾਨ 'ਚ, ਉਹਨੇ ਗਾਹਾਂ ਨਹੀਂ ਦਿੱਤਾ ਕਿਸੇ ਨੂੰ, ਚਾਹੇ ਉਹ ਕੋਈ ਨੁਸਖਾ ਸੀਗਾ, ਕਿਸੇ ਦਵਾਈ ਸੀ। ਯੂਰਪ ਦੇ ਲੋਕਾਂ ਨੇ ਉਹਨੂੰ ਹਾਈਲਾਈਟ ਕੀਤਾ ਸਗੋਂ ਦੂਜਿਆਂ ਨੂੰ ਦੱਸਿਆ, ਉਹ ਤਰੱਕੀ ਕਰਕੇ ਸਾਡੇ ਰਹੇ। ਜੇ ਕਿਸੇ ਕੋਲ ਕੋਈ ਖੋਜ ਦੀ ਕੋਈ ਚੀਜ਼ ਮਿਲ ਜੂਵੇ, ਉਹ ਦੂਜਿਆਂ ਨੂੰ ਨਹੀਂ ਦੇਣੀ।
ਇੱਥੋਂ ਸਵਾਲਾਂ ਦਾ ਪਤਾ ਲੱਗਦਾ ਵੀ ਸਵਾਰਥੀ ਸੀ, ਜ਼ਿਆਦਾ ਸਵਾਰਥੀ ਹਿੰਦੁਸਤਾਨੀ ਸੀ। ਸਭ ਤੋਂ ਵਧੀਆ ਧਰਮ ਹਿੰਦੁਸਤਾਨ ਦਾ, ਸਭ ਤੋਂ ਜ਼ਿਆਦਾ ਸਵਾਰਥੀ ਇੱਥੇ ਦੇ ਲੋਕ। ਹਿੰਦੁਸਤਾਨ ਸਭ ਤੋਂ ਵਧੀਆ ਧਰਮ ਹੈ, ਸ਼ੁਰੂ ਤੋਂ ਰਹੀ ਹੈ ਗੁਰਮਤਿ ਇੱਥੇ, ਵੇਦਾਂ ਵਿੱਚ ਰਹੀ ਹੈ, ਉਹ ਤੋਂ ਪਹਿਲਾਂ ਜਵਾਨੀ ਰਹੀ ਹੈ, ਪਰ ਸਭ ਤੋਂ ਚਰਾਣੀ ਮੱਤ ਹੈ, ਆਦਿ ਮੱਤ ਹੈ ਗੁਰਮਤਿ। ਤੇ ਨਾਨਕ ਨੇ ਜਿਹੜੀ ਪ੍ਰਗਟ ਕਰਨੀ ਕਹਿੰਦੇ ਉਹਨਾਂ ਨੂੰ ਸਮਝ ਨਹੀਂ ਹੈ, ਬੇਸਮਝ ਨਹੀਂ ਹੋਣਾ, ਸ਼ੁਰੂ ਤੇ ਚਲੀ ਆਈ ਹੈ। ਇਹ ਮੱਤ ਕਰਦੀ ਹੈ, ਜਦੀ ਸ੍ਰਿਸ਼ਟੀ ਰਚੀ ਹੈ ਉਦੋਂ ਦੀ ਇਹ ਮੱਤ ਹੈ, ਆਦਮੀ ਹੈ ਨਹੀਂ ਸੀ ਉਦੋਂ, ਕਿਉਂਕਿ ਹੁਕਮ ਨਾਲੇ ਸ੍ਰਿਸ਼ਟੀ ਰਚੀ ਹੈ, ਹੁਕਮ ਹੈ, ਹੁਕਮ ਦੀ ਵਿਆਖਿਆ ਹੋਰ ਕੀ ਹੈ। ਉਹ ਜਿਹਨੇ ਸ੍ਰਿਸ਼ਟੀ ਰਚੀ ਉਸੇ ਚੀਜ਼ ਦੀ ਵਿਆਖਿਆ ਹੈ, ਤਾਂ ਕਿਵੇਂ ਸ੍ਰਿਸ਼ਟੀ ਰਚੀ ਹੈ, ਇਹ ਸਾਰੀ ਇਹਦੇ 'ਚ ਗਿਆਨ ਇਹੀ ਹੈ। ਉਹ ਹੁਕਮ ਕੀ ਹੈ? ਹੁਕਮ ਬੂਝ ਪਰਮ ਪਦ ਪਾਈ, ਇਸੇ ਤੋਂ ਸ੍ਰਿਸ਼ਟੀ ਰਚੀ ਹੈ, ਇਹਦਾ ਜੱਦੀ ਹੋਈ ਹੈ, ਇਸ ਕਰਕੇ ਆਦ ਹੈ ਮਤ, ਆਦ ਮਤ ਹੈ ਇਹਦਾ ਨਾਮ। ਸ੍ਰਿਸ਼ਟੀ ਰਚਨਾ ਤੋਂ ਹੀ ਹੈ ਮਤ ਹੈ। ਦੂਜੀਆਂ ਮੱਤਾਂ ਜਦ ਬਣੀਆਂ ਨੇ ਜਾਂ ਆਦਮੀ ਬਣਿਆ, ਆਦਮੀ ਦੀ ਆਖਰੀ ਪੌੜੀ ਹੈ ਚੁਰਾਸੀ ਲੱਖ ਤੋਂ ਬਾਅਦ ਚ। ਪਹਿਲਾਂ ਜਾਨਵਰ ਬਣਦੇ ਆਏ ਨੇ, ਪਹਿਲਾਂ ਪਾਣੀ ਉਹ ਹੈ ਨਹੀਂ ਨਾ, ਪਾਣੀ ਤੋਂ ਪਹਿਲਾਂ ਧਰਤੀ ਹੈ ਨਹੀਂ, ਪਾਣੀ ਪਾਣੀ ਦੀਆਂ ਜੂਨਾਂ ਨੇ, ਫਿਰ ਧਰਤੀ ਬਣੀ, ਫਿਰ ਆਦਮੀ ਬਣਿਆ ਕਿਤੇ ਜਾ ਕੇ। ਆਦਮੀ ਨੇ ਮੱਤਾਂ ਬਣਾਈਆਂ ਦੂਈਆਂ, ਆਦਮੀ ਨੇ ਮੰਦਰ ਬਣਾਏ ਨੇ, ਆਦਮੀ ਨੇ ਗ੍ਰੰਥ ਬਣਾਏ ਨੇ, ਹੋਰ ਤਾਂ ਕਿਸੇ ਜੂਨ ਦੇ ਗ੍ਰੰਥ ਹੈ ਨਹੀਂ। ਤੇ ਬਾਕੀ ਮੱਤਾਂ ਨਾ ਸਭ ਤੋਂ ਬਾਅਦ ਚ ਬਣੀਆਂ ਨੇ, ਇਹ ਆਦਿ ਮੱਤ ਹੈ। ਉਹ ਹਿੰਦੂ ਮੱਤ ਨੂੰ ਕਹੀ ਜਾਂਦੇ ਨੇ ਸਾਡੀ ਪੁਰਾਣੀ ਮੱਤ ਹੈ, ਪੁਰਾਣੀ ਜ਼ਰੂਰ ਹੈ ਉਹ, ਕਿਉਂਕਿ ਪੁਰਾਣੀ ਜਿਹੜੀ ਚੀਜ਼ ਹੁੰਦੀ ਹੈ ਝੂਠ ਪੁਰਾਣਾ ਹੋ ਜਾਂਦਾ, ਸੱਚ ਪੁਰਾਣਾ ਨਹੀਂ ਹੁੰਦਾ। ਇਹ ਸੱਚ ਹੈ, ਪੁਰਾਣਾ ਤਾਂ ਨਹੀਂ ਹੈ, ਇਹ ਚਿਰਾਣਾ ਹੈ। ਆਦ ਤੋਂ ਲੈ ਕੇ ਉਹ ਪੁਰਾਣਾ ਨਹੀਂ ਹੈਗਾ ਇਹ। ਸੱਚ ਹੈ ਤਾਂ ਸੱਚੀ ਮੱਤ ਪੁਰਾਣੀ ਨਹੀਂ ਹੁੰਦੀ ਹੁੰਦੀ, ਝੂਠੀ ਮੱਤ ਪੁਰਾਣੀ, ਝੂਠ ਪੁਰਾਣਾ ਹੋ ਜਾਂਦਾ। ਉਹ ਕਹਿ ਵੀ ਪੁਰਾਣੀ ਬੈਠੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਪੁਰਾਣੀ ਨਹੀਂ ਕਹਿਣਾ। ਸਨਾਤਨ ਦੇ ਅਰਥ ਪੁਰਾਣੀ ਗੱਲ ਹੈ ਨਾ, ਉਹਨਾਂ ਨੇ ਉਹਨਾਂ ਨੇ ਕਹਿੰਦਾ ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪੱਟ। ਜਿਹੜੀ ਚੀਜ਼ ਪੁਰਾਣੀ ਹੋ ਗਈ, ਕਬੀਰ ਕਹਿੰਦਾ ਕਬੀਰ ਬੇੜਾ ਜਰਜਰਾ, ਇਹ ਪੁਰਾਣੀ ਹੋ ਗਈ ਮਤ, ਬੇੜਾ ਪੁਰਾਣਾ ਹੋ ਗਿਆ। ਫੂਟੇ ਛੇ ਹਜ਼ਾਰ, ਜਿਹੜਾ ਚੀਜ਼ ਪੁਰਾਣੀ ਹੋ ਜਾਂਦੀ ਹੈ ਬੇੜਾ ਗਲ ਜਾਂਦਾ, ਹਜ਼ਾਰਾਂ ਛੇਕ ਹੋ ਗਏ। ਝੂਠ 'ਚ ਛੇਕ ਕਰੇ ਦਿੰਦਾ, ਜੇ ਤਰਕ ਵੱਜਦੇ ਨੇ ਗਿਆਨ ਦੇ ਤੀਰ, ਸਵਾਲ ਕਰਦੇ ਨੇ ਆਵੇ ਉਹ ਝੂਠ ਦੇ ਵਿੱਚ ਸੁਰਾਖ ਹੋ ਜਾਂਦੇ ਨੇ। ਹਾਂਜੀ,
ਪੜੀਐ ਜੇਤੇ ਬਰਸ ਬਰਸ ਪੜੀਐ ਜੇਤੇ ਮਾਸ।
ਪੜ੍ਹੀਏ ਜੇਤੇ ਬਰਸ ਬਰਸ, ਸਾਲਾਂ ਬੱਧੀ ਪੜ੍ਹਦੇ ਰਹੋ, ਪੜ੍ਹਦੇ ਹੀ ਨੇ, ਆਪਣੇ ਅਖੰਡ ਪਾਠ ਰੋਜ਼ ਹੁੰਦੇ ਹੀ ਨੇ। ਐਸੇ ਬੰਦੇ ਦੇਖੇ ਨੇ ਜਿਨ੍ਹਾਂ ਦੇ ਸਾਰਾ ਗੁਰੂ ਗ੍ਰੰਥ ਸਾਹਿਬ ਜ਼ੁਬਾਨੀ ਆ, ਜਿਹੜੇ ਕਹਿੰਦੇ ਨੇ ਅਸੀਂ ਚੌਂਕੜਾ ਮਾਰ ਕੇ ਸਾਰਾ ਪਾਠ ਕਰਕੇ ਉੱਠਾਂਗੇ, ਸੋਝੀ ਕੋਈ ਨਹੀਂ ਗੁਰਬਾਣੀ। ਉਹ ਪੰਡਤਾਂ ਵਾਲੀ ਉਹ ਗੱਲ ਸੀ ਉਹਨਾਂ ਦੇ ਰੱਟ। ਯਾ ਸਾਰਾ ਇੱਕ ਤੁਸੀਂ ਪੰਕਤੀ ਦੱਸ ਦਿਓ ਕਿਸੇ ਪੰਨੇ ਦੀ, ਸਾਰਾ ਪੰਨਾ ਤੁਹਾਨੂੰ ਸੁਣਾ ਦੇਣਗੇ। ਜਿਹੜਾ ਮਰਜ਼ੀ ਪੰਨੇ ਦੀ ਪੰਕਤੀ ਦੱਸ ਦਿਓ ਇੱਕ, ਸਾਰਾ ਪੰਨਾ ਸੁਣਾ ਦੇਣਗੇ। ਉਹ ਪੰਡਤਾਂ ਵਰਗੇ ਹੀ ਨੇ ਜਿਨ੍ਹਾਂ ਦੀ ਆਹ ਹੁੰਦੀ ਹੈ, ਸਾਡੇ 'ਚ ਵੀ ਹੈਗੇ ਨੇ।
ਪੜੀਏ ਪੜੀਏ ਜੇਤੀ ਆਰਜਾ ਪੜੀਏ ਜੇਤੇ ਸਾਸ।
ਪੜ੍ਹੀਏ ਜੇਤੇ ਬਰਖ ਬਰਖ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਸਾਰੀ ਉਮਰ ਪੜ੍ਹਦੇ ਰਹੀ, ਪੜ੍ਹੀਏ ਜੇਤੇ ਸਾਸ, ਇੱਕ ਸਾਹ ਨਾਲ ਇੱਕ ਗੱਲ ਪੜ੍ਹ ਲਈ, ਇੱਕ ਵਾਰ ਪੜ੍ਹ ਲਈ, ਨਿਗਾਹ 'ਚ ਆ ਗਈ, ਬਸ ਉਹ ਖੜ ਗਿਆ।
ਪੜੀਏ ਜੇਤੇ ਸਾਸ।
ਜੇ ਮਨ ਖੜਿਆ ਨਹੀਂ ਨਾ ਕਿਸੇ ਗੱਲ ਤੇ, ਮੰਨਿਆ ਨਹੀਂ ਹੈ, ਮੰਨਣ ਵਾਲੇ ਪਾਸੇ ਨਹੀਂ ਆਇਆ, ਫਿਰ ਚਾਹੇ ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਕੀ ਹੋਇਆ। ਪੜ੍ਹੀਏ ਜੇਤੇ ਸਾਸ,
ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ।
ਨਾਨਕ ਲੇਖੇ ਇੱਕ ਗੱਲ ਹੋਰ ਹੋਵੇ ਚੱਕਰ, ਬਸ ਇੱਕੋ ਗੱਲ ਲੇਖੇ ਹੈ, ਉਹ ਕਿਹੜੀ ਹੈ? ਉਹ ਇਹ ਹੈ ਵੀ ਮੰਨੇ ਦੇ ਬਿਨਾਂ, ਜਿਹੜਾ ਮੰਨਣਾ ਨਹੀਂ ਨਾ ਹੈ ਉਹਦੇ ਬਿਨਾਂ ਪੜ੍ਹ, ਬੁੱਝਣ ਦੇ ਬਿਨਾਂ, ਐ ਕਹੋ ਪੜ੍ਹਿਆ ਨਾ ਹੀ ਭੇਦ,
ਬੁੱਝੈ ਨਾ ਪਾਉ।
ਬੁੱਝਣ ਦੇ ਬਿਨਾਂ ਪੜ੍ਹਨ ਦਾ ਕੋਈ ਫਾਇਦਾ ਨਹੀਂ। ਪੜ੍ਹਦੇ ਰਹੋ, ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਜੇ ਪੜ੍ਹ ਕੇ ਬੁੱਝਿਆ ਕੁਝ ਨਹੀਂ ਤਾਂ ਉਹ ਪੜ੍ਹਨ ਦਾ ਕੋਈ ਫਾਇਦਾ ਨਹੀਂ। ਬਿਨ ਬੁੱਝੇ ਪਸ਼ੂ ਢੋਰ, ਸਾਰੀ ਉਮਰ ਪਸ਼ੂ ਢੋਰੇ ਰਹੇ।
ਢੋਰ।
ਲੇਖੇ ਐ ਸਿਰਫ ਬੁੱਝਣ, ਜਿਨ੍ਹਾਂ ਨੇ ਬੁੱਝ ਲਿਆ ਉਹਨਾਂ ਨੇ ਪ੍ਰਾਪਤ ਕਰ ਲਿਆ ਕੁਝ, ਜੇ ਬੁੱਝਿਆ ਨਹੀਂ ਹੈਗਾ ਕੁਝ ਨਹੀਂ ਪ੍ਰਾਪਤ, ਬੁੱਝਣ ਨਾ ਪ੍ਰਾਪਤੀ।